ਤਾਂ ਇਸ ਵੇਲੇ ਦੀ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਪੁਲਿਸ ਅਤੇ ਨਸ਼ਾ ਤਸਕਰ ਵਿਚਾਲੇ ਗੋਲੀਬਾਰੀ ਹੋਈ ਹੈ। ਕਈ ਰਾਉਂਡ ਫਾਇਰਿੰਗ ਹੋਈ ਹੈ। ਫਾਇਰਿੰਗ ਹੋਣ ਕਾਰਨ ਨਸ਼ਾ ਤਸਕਰ ਦੇ ਪੈਰ 'ਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਐਨਕਾਊਂਟਰ ਕੀਤਾ ਗਿਆ ਪੁਲਿਸ ਦੇ ਵੱਲੋਂ। ਸੀਆਈਏ ਸਟਾਫ ਨੂੰ ਸੂਚਨਾ ਮਿਲੀ ਸੀ ਨਸ਼ਾ ਤਸਕਰ ਦੇ ਬਾਰੇ ਅਤੇ ਜਦ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦਾ ਪਿੱਛਾ ਕੀਤਾ ਗਿਆ ਤਾਂ ਨਸ਼ਾ ਤਸਕਰ ਦੇ ਵੱਲੋਂ ਪੁਲਿਸ ਤੇ ਗੋਲੀ ਚਲਾ ਦਿੱਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀ ਚਲਾਈ ਗਈ। ਗੋਲੀ ਨਸ਼ਾ ਤਸਕਰ ਦੇ ਪੈਰ ਦੇ ਗਿੱਟੇ ਤੇ ਲੱਗੀ, ਜਿਸ ਤੋਂ ਬਾਅਦ ਨਸ਼ਾ ਤਸਕਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹਸਪਤਾਲ 'ਚ ਭਰਤੀ ਕਰਾਇਆ ਗਿਆ। ਤਲਾਸ਼ੀ ਦੌਰਾਨ ਉਸ ਦੇ ਕੋਲੋਂ ਹੈਰੋਇਨ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਕਿ ਇਹ ਐਨਕਾਊਂਟਰ ਹੋਇਆ। ਲਾਧੂਕਾ ਮੰਡੀ ਦਾ ਏਰੀਆ, ਜਿੱਥੇ ਕਿ ਸੇਮ ਨਾਲੇ ਦੇ ਨਜ਼ਦੀਕ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਸੀਆਈਏ ਸਟਾਫ ਅਬੋਹਰ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਸ਼ਾ ਤਸਕਰ ਘੁਬਾਇਆ ਤੋਂ ਫਾਜ਼ਿਲਕਾ ਵੱਲ ਜਾ ਰਿਹਾ। ਇਸ ਦੌਰਾਨ ਹੀ ਪੁਲਿਸ ਦੇ ਵੱਲੋਂ ਟਰੈਪ ਲਗਾ ਕੇ ਜਦ ਉਸ ਦਾ ਪਿੱਛਾ ਕੀਤਾ ਗਿਆ ਤਾਂ ਮੋਟਰਸਾਈਕਲ ਸਵਾਰ ਨਸ਼ਾ ਤਸਕਰ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਲਾਧੂਕਾ ਦੇ ਨਜ਼ਦੀਕ ਸੇਮ ਨਾਲੇ ਦੇ ਕੋਲ ਨਸ਼ਾ ਤਸਕਰ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਫਾਇਰਿੰਗ ਤੋਂ ਬਾਅਦ ਜਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਨਸ਼ਾ ਤਸਕਰ ਦੇ ਪੈਰ ਤੇ ਗੋਲੀ ਲੱਗ ਗਈ। ਗੋਲੀ ਲੱਗਣ ਕਾਰਨ ਨਸ਼ਾ ਤਸਕਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ 'ਚ ਭਰਤੀ ਕਰਾਇਆ ਗਿਆ। ਨਸ਼ਾ ਤਸਕਰ ਦੇ ਕੋਲੋਂ ਹੈਰੋਇਨ ਦੇ ਪੈਕਟ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਸੀ। ਪੂਰੀ ਜਾਣਕਾਰੀ ਦਿੰਦਿਆਂ ਆਖਰਕਾਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਪੁਲਿਸ ਅਧਿਕਾਰੀ ਦਾ, ਆਓ ਸੁਣਦੇ ਹਾਂ।
ਮਸਲਾ ਕੀ ਹੋਇਆ ਜੀ?
ਇਹ ਮਸਲਾ ਇਦਾਂ ਜੀ, ਯੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਯੁੱਧ ਨਸ਼ਿਆਂ ਖਿਲਾਫ ਜਿਹੜਾ ਮੁਹਿੰਮ ਚੱਲ ਰਹੀ ਆ, ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ, ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਦੌਰਾਨ ਗਸ਼ਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ। ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉੱਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ। ਅੱਗੇ ਆ ਕੇ ਉਤਾਰ ਕੇ ਤੇ ਇਹਨੇ ਅੱਗੋਂ ਫਾਇਰ ਕਰਤਾ ਹੈ, ਦੋ ਫਾਇਰ ਕਰਤੇ ਇਸਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗਿੱਟੇ 'ਚ ਫਾਇਰ ਲੱਗਾ ਹੈ ਤੇ ਇਸ ਨੇ ਕੋਈ ਲਿਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ। ਜਦੋਂ ਚੱਕ ਕੇ ਦੇਖਿਆ ਤਾਂ ਉਹਦੇ ਵਿੱਚ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ ਬੱਤੀ ਬੋਰ ਦਾ ਪਿਸਟਲ ਹੈ। ਦੋ ਫਾਇਰ ਇਹਨੇ ਕੀਤੇ ਨੇ ਤੇ ਚਾਰ ਜਿੰਦਾ ਰੌਂਦ ਨੇ ਬਰਾਮਦ ਹੋਏ ਜੀ।
ਸਾਹਮਣੇ ਤੋਂ ਜਿਵੇਂ ਫੇਰ ਕੀਤਾ ਗਿਆ, ਕੋਈ ਅ, ਨੁਕਸਾਨ ਤਾਂ ਨਹੀਂ ਹੋਇਆ?
ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ, ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ।
ਹੂੰ। ਇਹ ਇਹ ਤੁਸੀਂ ਕਿੱਥੋਂ ਕਿ- ਕਿੱਥੋਂ ਪਿੱਛਾ ਕਰ ਰਹੇ ਸੀ?
ਬੁਲੇਟ ਗੱਡੀ ਤੇ ਲੱਗੀ ਹੈ ਜੀ?
ਅਸੀਂ ਜੀ ਆ ਗਭਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ।
ਬੁਲੇਟ ਗੱਡੀ ਤੇ ਲੱਗੀ ਹੈ ਆਪਣੀ?
ਆ ਸ਼ੀਸ਼ਾ ਸਾਈਡ ਦਾ ਸ਼ੀਸ਼ਾ ਜਿਹੜਾ ਜੀ।
ਜੀ, ਜਿਹੜਾ ਅਸਲਾ ਬਰਾਮਦ ਹੋਇਆ ਹੈ, ਉਹ ਅ, ਵੈਧ ਹੈ ਕਿ ਅਵੈਧ ਹੈ ਜੀ?
ਨਹੀਂ ਜੀ, ਨਜਾਇਜ਼ ਵੈਪਨ ਹੈ ਜੀ। ਉਹ ਤਾਂ ਬਾਕੀ ਤਫਤੀਸ਼ ਦਾ ਵਿਸ਼ਾ ਹੈ, ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ ਬਾਅਦ।
ਬੰਦਾ ਕਿੱਥੋਂ ਦਾ ਸਰ?
ਇਹ ਹੈਗਾ ਕੱਲਾ ਹੀ ਸੀ?
ਹਾਂਜੀ, ਇਕੱਲਾ ਜਾਣਾ ਸੀ।
ਇਹ ਪਤਾ ਕਿੱਥੋਂ ਆ ਰਿਹਾ ਸੀ ਪਿੱਛੋਂ?
ਬੰਦਾ
ਪਿੱਛੋਂ ਤਾਂ ਪਤਾ ਨਹੀਂ ਜੀ, ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ।
ਆਇਡੈਂਟੀਟੀ ਹੋਈ ਹੁੰਦੀ ਜੀ ਕੋਈ?
ਹਾਂਜੀ, ਪਹਿਚਾਣ ਆਈ ਜੀ, ਹੁਣ ਹਸਪੀਟਲ ਲੈ ਕੇ ਗਏ ਆ ਤੇ ਇੰਨਾ ਕੁ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ, ਬੇਦੀਆਂ ਵਾਲੀ ਗਲੀ ਦਾ।
ਪਹਿਚਾਨ ਹੋਈ ਹੁੰਦੀ ਕਿੱਥੇ ਦਾ ਰਹਿਣ ਵਾਲਾ?
ਬਾਕੀ ਤਫਤੀਸ਼ ਦਾ ਵਿਸ਼ਾ ਹੈ, ਸਾਡੇ ਐਸਐਸਪੀ ਸਾਹਿਬ, ਮੇਰੇ ਡਿਪਟੀ ਸਾਹਿਬ, ਸਾਰੇ ਸਾਹਿਬਾਨ ਬੈਠੇ ਨੇ, ਉਹ ਬਾਕੀ ਤੁਹਾਨੂੰ ਦੱਸਣਗੇ ਜੀ।
ਕਿੰਨੀ ਹੈਰੋਇਨ ਮਿਲੀ ਹੈ ਸਰ?
ਸਰ, ਚਾਰ ਪੈਕਟ ਨੇ ਹੀਰੋਇਨ ਦੇ ਤੇ ਹਜੇ ਤੋਲੇ ਨਹੀਂ, ਤਕਰੀਬਨ ਦੋ ਕਿਲੋ ਤੋਂ ਉੱਪਰ ਉੱਪਰ ਹੀ ਹੈ, ਚਾਰ ਪੈਕਟ ਨੇ।
ਠੀਕ ਕਹਿ ਸਕਦੇ ਹਾਂ ਪੁਲਿਸ ਨੇ ਐਨਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਦੇ ਨਾਲ ਉਹਨੇ ਅੱਗੋਂ ਵਾਰ ਕੀਤਾ।
ਨਹੀਂ, ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਤੇ ਫਾਇਰ ਕੀਤਾ ਜਾਵੇ। ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਏ ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਸੀਂ ਹਵਾਈ ਫਾਇਰ ਵੀ ਕੀਤਾ ਪਰ ਨਹੀਂ ਉਹ ਟਲਿਆ, ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ।
ਠੀਕ।
ਤਾਂ ਇਸ ਵੇਲੇ ਦੀ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਪੁਲਿਸ ਅਤੇ ਨਸ਼ਾ ਤਸਕਰ ਵਿਚਾਲੇ ਗੋਲੀਬਾਰੀ ਹੋਈ ਹੈ। ਕਈ ਰਾਉਂਡ ਫਾਇਰਿੰਗ ਹੋਈ ਹੈ। ਫਾਇਰਿੰਗ ਹੋਣ ਕਾਰਨ ਨਸ਼ਾ ਤਸਕਰ ਦੇ ਪੈਰ 'ਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਐਨਕਾਊਂਟਰ ਕੀਤਾ ਗਿਆ ਪੁਲਿਸ ਦੇ ਵੱਲੋਂ। ਸੀਆਈਏ ਸਟਾਫ ਨੂੰ ਸੂਚਨਾ ਮਿਲੀ ਸੀ ਨਸ਼ਾ ਤਸਕਰ ਦੇ ਬਾਰੇ ਅਤੇ ਜਦ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦਾ ਪਿੱਛਾ ਕੀਤਾ ਗਿਆ ਤਾਂ ਨਸ਼ਾ ਤਸਕਰ ਦੇ ਵੱਲੋਂ ਪੁਲਿਸ ਤੇ ਗੋਲੀ ਚਲਾ ਦਿੱਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀ ਚਲਾਈ ਗਈ। ਗੋਲੀ ਨਸ਼ਾ ਤਸਕਰ ਦੇ ਪੈਰ ਦੇ ਗਿੱਟੇ ਤੇ ਲੱਗੀ, ਜਿਸ ਤੋਂ ਬਾਅਦ ਨਸ਼ਾ ਤਸਕਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹਸਪਤਾਲ 'ਚ ਭਰਤੀ ਕਰਾਇਆ ਗਿਆ। ਤਲਾਸ਼ੀ ਦੌਰਾਨ ਉਸ ਦੇ ਕੋਲੋਂ ਹੈਰੋਇਨ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਕਿ ਇਹ ਐਨਕਾਊਂਟਰ ਹੋਇਆ। ਲਾਧੂਕਾ ਮੰਡੀ ਦਾ ਏਰੀਆ, ਜਿੱਥੇ ਕਿ ਸੇਮ ਨਾਲੇ ਦੇ ਨਜ਼ਦੀਕ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਸੀਆਈਏ ਸਟਾਫ ਅਬੋਹਰ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਸ਼ਾ ਤਸਕਰ ਘੁਬਾਇਆ ਤੋਂ ਫਾਜ਼ਿਲਕਾ ਵੱਲ ਜਾ ਰਿਹਾ। ਇਸ ਦੌਰਾਨ ਹੀ ਪੁਲਿਸ ਦੇ ਵੱਲੋਂ ਟਰੈਪ ਲਗਾ ਕੇ ਜਦ ਉਸ ਦਾ ਪਿੱਛਾ ਕੀਤਾ ਗਿਆ ਤਾਂ ਮੋਟਰਸਾਈਕਲ ਸਵਾਰ ਨਸ਼ਾ ਤਸਕਰ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਲਾਧੂਕਾ ਦੇ ਨਜ਼ਦੀਕ ਸੇਮ ਨਾਲੇ ਦੇ ਕੋਲ ਨਸ਼ਾ ਤਸਕਰ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਫਾਇਰਿੰਗ ਤੋਂ ਬਾਅਦ ਜਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਨਸ਼ਾ ਤਸਕਰ ਦੇ ਪੈਰ ਤੇ ਗੋਲੀ ਲੱਗ ਗਈ। ਗੋਲੀ ਲੱਗਣ ਕਾਰਨ ਨਸ਼ਾ ਤਸਕਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ 'ਚ ਭਰਤੀ ਕਰਾਇਆ ਗਿਆ। ਨਸ਼ਾ ਤਸਕਰ ਦੇ ਕੋਲੋਂ ਹੈਰੋਇਨ ਦੇ ਪੈਕਟ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਸੀ। ਪੂਰੀ ਜਾਣਕਾਰੀ ਦਿੰਦਿਆਂ ਆਖਿਰਕਾਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਪੁਲਿਸ ਅਧਿਕਾਰੀ ਦਾ, ਆਓ ਸੁਣਦੇ।
ਮਸਲਾ ਕੀ ਹੋਇਆ ਜੀ?
ਇਹ ਮਸਲਾ ਇਦਾਂ ਜੀ, ਯੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਯੁੱਧ ਨਸ਼ਿਆਂ ਖਿਲਾਫ ਜਿਹੜਾ ਮੁਹਿੰਮ ਚੱਲ ਰਹੀ ਆ, ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ, ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਦੌਰਾਨ ਗਸ਼ਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ। ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉੱਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ। ਅੱਗੇ ਆ ਕੇ ਉਤਾਰ ਕੇ ਤੇ ਇਹਨੇ ਅੱਗੋਂ ਫਾਇਰ ਕਰਤਾ ਹੈ, ਦੋ ਫਾਇਰ ਕਰਤੇ ਇਸਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗਿੱਟੇ 'ਚ ਫਾਇਰ ਲੱਗਾ ਹੈ ਤੇ ਇਸ ਨੇ ਕੋਈ ਲਿਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ। ਜਦੋਂ ਚੱਕ ਕੇ ਦੇਖਿਆ ਤਾਂ ਉਹਦੇ ਵਿੱਚ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ ਬੱਤੀ ਬੋਰ ਦਾ ਪਿਸਟਲ ਹੈ। ਦੋ ਫਾਇਰ ਇਹਨੇ ਕੀਤੇ ਨੇ ਤੇ ਚਾਰ ਜਿੰਦਾ ਰੌਂਦ ਨੇ ਬਰਾਮਦ ਹੋਏ ਜੀ।
ਸਾਹਮਣੇ ਤੋਂ ਜਿਵੇਂ ਫੇਅਰ ਕੀਤਾ ਗਿਆ, ਕੋਈ ਅ, ਨੁਕਸਾਨ ਤਾਂ ਨਹੀਂ ਹੋਇਆ?
ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ, ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ।
ਹੂੰ ਇਹ ਇਹ ਤੁਸੀਂ ਕਿੱਥੋਂ ਕਿ- ਕਿੱਥੋਂ ਪਿੱਛਾ ਕਰ ਰਹੇ ਸੀ?
ਬੁਲੇਟ ਗੱਡੀ ਤੇ ਲੱਗੀ ਹੈ ਜੀ?
ਅਸੀਂ ਜੀ ਆ ਗਭਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ।
ਬੁਲੇਟ ਗੱਡੀ ਤੇ ਲੱਗੀ ਹੈ ਆਪਣੀ?
ਆ ਸ਼ੀਸ਼ਾ, ਸਾਈਡ ਦਾ ਸ਼ੀਸ਼ਾ ਜਿਹੜਾ ਜੀ।
ਜੀ, ਜਿਹੜਾ ਅਸਲਾ ਬਰਾਮਦ ਹੋਇਆ ਹੈ, ਉਹ ਅ, ਵੈਧ ਹੈ ਕਿ ਅਵੈਧ ਹੈ ਜੀ?
ਨਹੀਂ ਜੀ, ਨਜਾਇਜ਼ ਵੈਪਨ ਹੈ ਜੀ। ਉਹ ਤਾਂ ਬਾਕੀ ਤਫਤੀਸ਼ ਦਾ ਵਿਸ਼ਾ ਹੈ, ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ ਬਾਅਦ।
ਬੰਦਾ ਕਿੱਥੋਂ ਦਾ ਸਰ?
ਇਹ ਹੈਗਾ ਇਕੱਲਾ ਹੀ ਸੀ?
ਹਾਂਜੀ, ਇਕੱਲਾ ਜਾਣਾ ਸੀ।
ਇਹ ਪਤਾ ਕਿੱਥੋਂ ਆ ਰਿਹਾ ਸੀ ਪਿੱਛੋਂ?
ਬੰਦਾ
ਪਿੱਛੋਂ ਤਾਂ ਪਤਾ ਨਹੀਂ ਜੀ, ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ।
ਆਇਡੈਂਟੀਟੀ ਹੋਈ ਹੁੰਦੀ ਜੀ ਕੋਈ?
ਹਾਂਜੀ, ਪਹਿਚਾਣ ਅਜੇ ਜੀ ਹੁਣ ਹਸਪੀਟਲ ਲੈ ਕੇ ਗਏ ਆ, ਇੰਨਾ ਕੁ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ, ਬੇਦੀਆਂ ਵਾਲੀ ਗਲੀ ਦਾ।
ਪਹਿਚਾਨ ਹੋਈ ਹੁੰਦੀ ਕਿੱਥੇ ਦਾ ਰਹਿਣ ਵਾਲਾ?
ਬਾਕੀ ਤਫਤੀਸ਼ ਦਾ ਵਿਸ਼ਾ, ਸਾਡੇ ਐਸਐਸਪੀ ਸਾਹਿਬ, ਮੇਰੇ ਡਿਪਟੀ ਸਾਹਿਬ, ਸਾਰੇ ਸਾਹਿਬਾਨ ਬੈਠੇ ਨੇ, ਉਹ ਬਾਕੀ ਤੁਹਾਨੂੰ ਦੱਸਣਗੇ ਜੀ।
ਕਿੰਨੀ ਹੈਰੋਇਨ ਮਿਲੀ ਹੈ ਸਰ?
ਸਰ, ਚਾਰ ਪੈਕਟ ਨੇ ਹੀਰੋਇਨ ਦੇ ਤੇ ਹਜੇ ਤੋਲੇ ਨਹੀਂ, ਤਕਰੀਬਨ ਦੋ ਕਿਲੋ ਤੋਂ ਉੱਪਰ ਉੱਪਰ ਹੀ ਹੈ, ਚਾਰ ਪੈਕਟ ਨੇ।
ਠੀਕ, ਕਹਿ ਸਕਦੇ ਹੋ ਪੁਲਿਸ ਨੇ ਐਨਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਦੇ ਨਾਲ ਉਹਨੇ ਅੱਗੋਂ ਵਾਰ ਕੀਤਾ?
ਨਹੀਂ, ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਤੇ ਫਾਇਰ ਕੀਤਾ ਜਾਵੇ। ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਏ ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਸੀਂ ਹਵਾਈ ਫਾਇਰ ਵੀ ਕੀਤਾ ਪਰ ਨਹੀਂ ਉਹ ਟਲਿਆ ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ।
ਠੀਕ।
ਤਾਂ ਇਸ ਵੇਲੇ ਦੀ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਪੁਲਿਸ ਅਤੇ ਨਸ਼ਾ ਤਸਕਰ ਵਿਚਾਲੇ ਗੋਲੀਬਾਰੀ ਹੋਈ ਹੈ। ਕਈ ਰਾਉਂਡ ਫਾਇਰਿੰਗ ਹੋਈ ਹੈ। ਫਾਇਰਿੰਗ ਹੋਣ ਕਾਰਨ ਨਸ਼ਾ ਤਸਕਰ ਦੇ ਪੈਰ 'ਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਐਨਕਾਊਂਟਰ ਕੀਤਾ ਗਿਆ ਪੁਲਿਸ ਦੇ ਵੱਲੋਂ। ਸੀਆਈਏ ਸਟਾਫ ਨੂੰ ਸੂਚਨਾ ਮਿਲੀ ਸੀ ਨਸ਼ਾ ਤਸਕਰ ਦੇ ਬਾਰੇ ਅਤੇ ਜਦ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦਾ ਪਿੱਛਾ ਕੀਤਾ ਗਿਆ ਤਾਂ ਨਸ਼ਾ ਤਸਕਰ ਦੇ ਵੱਲੋਂ ਪੁਲਿਸ ਤੇ ਗੋਲੀ ਚਲਾ ਦਿੱਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀ ਚਲਾਈ ਗਈ। ਗੋਲੀ ਨਸ਼ਾ ਤਸਕਰ ਦੇ ਪੈਰ ਦੇ ਗਿੱਟੇ ਤੇ ਲੱਗੀ, ਜਿਸ ਤੋਂ ਬਾਅਦ ਨਸ਼ਾ ਤਸਕਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹਸਪਤਾਲ 'ਚ ਭਰਤੀ ਕਰਾਇਆ ਗਿਆ। ਤਲਾਸ਼ੀ ਦੌਰਾਨ ਉਸ ਦੇ ਕੋਲੋਂ ਹੈਰੋਇਨ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ, ਜਿੱਥੇ ਕਿ ਇਹ ਐਨਕਾਊਂਟਰ ਹੋਇਆ ਲਾਧੂਕਾ ਮੰਡੀ ਦਾ ਏਰੀਆ, ਜਿੱਥੇ ਕਿ ਸੇਮ ਨਾਲੇ ਦੇ ਨਜ਼ਦੀਕ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਸੀਆਈਏ ਸਟਾਫ ਅਬੋਹਰ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਸ਼ਾ ਤਸਕਰ ਘੁਬਾਇਆ ਤੋਂ ਫਾਜ਼ਿਲਕਾ ਵੱਲ ਜਾ ਰਿਹਾ। ਇਸ ਦੌਰਾਨ ਹੀ ਪੁਲਿਸ ਦੇ ਵੱਲੋਂ ਟਰੈਪ ਲਗਾ ਕੇ ਜਦ ਉਸ ਦਾ ਪਿੱਛਾ ਕੀਤਾ ਗਿਆ ਤਾਂ ਮੋਟਰਸਾਈਕਲ ਸਵਾਰ ਨਸ਼ਾ ਤਸਕਰ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਲਾਧੂਕਾ ਦੇ ਨਜ਼ਦੀਕ ਸੇਮ ਨਾਲੇ ਦੇ ਕੋਲ ਨਸ਼ਾ ਤਸਕਰ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਫਾਇਰਿੰਗ ਤੋਂ ਬਾਅਦ ਜਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਨਸ਼ਾ ਤਸਕਰ ਦੇ ਪੈਰ ਤੇ ਗੋਲੀ ਲੱਗ ਗਈ। ਗੋਲੀ ਲੱਗਣ ਕਾਰਨ ਨਸ਼ਾ ਤਸਕਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ 'ਚ ਭਰਤੀ ਕਰਾਇਆ ਗਿਆ। ਨਸ਼ਾ ਤਸਕਰ ਦੇ ਕੋਲੋਂ ਹੈਰੋਇਨ ਦੇ ਪੈਕਟ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਸੀ। ਪੂਰੀ ਜਾਣਕਾਰੀ ਦਿੰਦਿਆਂ ਆਖਿਰਕਾਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਪੁਲਿਸ ਅਧਿਕਾਰੀ ਦਾ, ਆਓ ਸੁਣਦੇ ਹਾਂ।
ਮਸਲਾ ਕੀ ਹੋਇਆ ਜੀ?
ਇਹ ਮਸਲਾ ਇਦਾਂ ਜੀ, ਯੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਯੁੱਧ ਨਸ਼ਿਆਂ ਖਿਲਾਫ ਜਿਹੜਾ ਮੁਹਿੰਮ ਚੱਲ ਰਹੀ ਆ, ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ, ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਦੌਰਾਨ ਗਸ਼ਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ। ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉੱਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ। ਅੱਗੇ ਆ ਕੇ ਉਤਾਰ ਕੇ ਤੇ ਇਹਨੇ ਅੱਗੋਂ ਫਾਇਰ ਕਰਤਾ ਹੈ, ਦੋ ਫਾਇਰ ਕਰਤੇ ਇਸਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗਿੱਟੇ 'ਚ ਫਾਇਰ ਲੱਗਾ ਹੈ ਤੇ ਇਸ ਨੇ ਕੋਈ ਲਿਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ। ਜਦੋਂ ਚੱਕ ਕੇ ਦੇਖਿਆ ਤਾਂ ਉਹਦੇ ਵਿੱਚ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ ਬੱਤੀ ਬੋਰ ਦਾ ਪਿਸਟਲ ਹੈ। ਦੋ ਫਾਇਰ ਇਹਨੇ ਕੀਤੇ ਨੇ ਤੇ ਚਾਰ ਜਿੰਦਾ ਰੌਂਦ ਨੇ ਬਰਾਮਦ ਹੋਏ ਜੀ।
ਸਾਹਮਣੇ ਤੋਂ ਜਿਵੇਂ ਫੇਅਰ ਕੀਤਾ ਗਿਆ, ਕੋਈ ਅ, ਨੁਕਸਾਨ ਤਾਂ ਨਹੀਂ ਹੋਇਆ?
ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ, ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ।
ਹੂੰ। ਇਹ ਇਹ ਤੁਸੀਂ ਕਿੱਥੋਂ ਕਿ- ਕਿੱਥੋਂ ਪਿੱਛਾ ਕਰ ਰਹੇ ਸੀ?
ਬੁਲੇਟ ਗੱਡੀ ਤੇ ਲੱਗੀ ਹੈ ਜੀ?
ਅਸੀਂ ਜੀ ਆ ਘੁਬਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ।
ਬੁਲੇਟ ਗੱਡੀ ਤੇ ਲੱਗੀ ਹੈ ਆਪਣੀ?
ਆ ਸ਼ੀਸ਼ਾ, ਸਾਈਡ ਦਾ ਸ਼ੀਸ਼ਾ ਜਿਹੜਾ ਜੀ।
ਜੀ, ਜਿਹੜਾ ਅਸਲਾ ਬਰਾਮਦ ਹੋਇਆ ਹੈ, ਉਹ ਅ, ਵੈਧ ਹੈ ਕਿ ਅਵੈਧ ਹੈ ਜੀ?
ਨਹੀਂ ਜੀ, ਨਜਾਇਜ਼ ਵੈਪਨ ਹੈ ਜੀ। ਉਹ ਤਾਂ ਬਾਕੀ ਤਫਤੀਸ਼ ਦਾ ਵਿਸ਼ਾ ਹੈ, ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ ਬਾਅਦ।
ਬੰਦਾ ਕਿੱਥੋਂ ਦਾ ਸਰ?
ਇਹ ਹੈਗਾ ਕੱਲਾ ਹੀ ਸੀ?
ਹਾਂਜੀ, ਇਕੱਲਾ ਜਾਣਾ ਸੀ।
ਇਹ ਪਤਾ ਕਿੱਥੋਂ ਆ ਰਿਹਾ ਸੀ ਪਿੱਛੋਂ?
ਬੰਦਾ
ਪਿੱਛੋਂ ਤਾਂ ਪਤਾ ਨਹੀਂ ਜੀ, ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ।
ਆਇਡੈਂਟੀਟੀ ਹੋਈ ਹੁੰਦੀ ਜੀ ਕੋਈ?
ਹਾਂਜੀ, ਪਹਿਚਾਣ ਆਈ ਜੀ, ਹੁਣ ਹਸਪੀਟਲ ਲੈ ਕੇ ਗਏ ਆ ਤੇ ਇੰਨਾ ਕੁ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ, ਬੇਦੀਆਂ ਵਾਲੀ ਗਲੀ ਦਾ।
ਪਹਿਚਾਨ ਹੋਈ ਹੁੰਦੀ ਕਿੱਥੇ ਦਾ ਰਹਿਣ ਵਾਲਾ?
ਬਾਕੀ ਤਫਤੀਸ਼ ਦਾ ਵਿਸ਼ਾ ਹੈ, ਸਾਡੇ ਐਸਐਸਪੀ ਸਾਹਿਬ, ਮੇਰੇ ਡਿਪਟੀ ਸਾਹਿਬ, ਸਾਰੇ ਸਾਹਿਬਾਨ ਬੈਠੇ ਨੇ, ਉਹ ਬਾਕੀ ਤੁਹਾਨੂੰ ਦੱਸਣਗੇ ਜੀ।
ਕਿੰਨੀ ਹੈਰੋਇਨ ਮਿਲੀ ਹੈ ਸਰ?
ਸਰ, ਚਾਰ ਪੈਕਟ ਨੇ ਹੀਰੋਇਨ ਦੇ ਤੇ ਹਜੇ ਤੋਲੇ ਨਹੀਂ, ਤਕਰੀਬਨ ਦੋ ਕਿਲੋ ਤੋਂ ਉੱਪਰ ਉੱਪਰ ਹੀ ਹੈ, ਚਾਰ ਪੈਕਟ ਨੇ।
ਠੀਕ ਕਹਿ ਸਕਦੇ ਹੋ ਪੁਲਿਸ ਨੇ ਐਨਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਦੇ ਨਾਲ ਉਹਨੇ ਅੱਗੋਂ ਵਾਰ ਕੀਤਾ?
ਨਹੀਂ, ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਤੇ ਫਾਇਰ ਕੀਤਾ ਜਾਵੇ। ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਏ ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਸੀਂ ਹਵਾਈ ਫਾਇਰ ਵੀ ਕੀਤਾ ਪਰ ਨਹੀਂ ਉਹ ਟਲਿਆ ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ।
ਠੀਕ।
ਤਾਂ ਇਸ ਵੇਲੇ ਦੀ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਪੁਲਿਸ ਅਤੇ ਨਸ਼ਾ ਤਸਕਰ ਵਿਚਾਲੇ ਗੋਲੀਬਾਰੀ ਹੋਈ ਹੈ। ਕਈ ਰਾਉਂਡ ਫਾਇਰਿੰਗ ਹੋਈ ਹੈ। ਫਾਇਰਿੰਗ ਹੋਣ ਕਾਰਨ ਨਸ਼ਾ ਤਸਕਰ ਦੇ ਪੈਰ 'ਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਐਨਕਾਊਂਟਰ ਕੀਤਾ ਗਿਆ ਪੁਲਿਸ ਦੇ ਵੱਲੋਂ। ਸੀਆਈਏ ਸਟਾਫ ਨੂੰ ਸੂਚਨਾ ਮਿਲੀ ਸੀ ਨਸ਼ਾ ਤਸਕਰ ਦੇ ਬਾਰੇ ਅਤੇ ਜਦ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦਾ ਪਿੱਛਾ ਕੀਤਾ ਗਿਆ ਤਾਂ ਨਸ਼ਾ ਤਸਕਰ ਦੇ ਵੱਲੋਂ ਪੁਲਿਸ ਤੇ ਗੋਲੀ ਚਲਾ ਦਿੱਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀ ਚਲਾਈ ਗਈ। ਗੋਲੀ ਨਸ਼ਾ ਤਸਕਰ ਦੇ ਪੈਰ ਦੇ ਗਿੱਟੇ ਤੇ ਲੱਗੀ, ਜਿਸ ਤੋਂ ਬਾਅਦ ਨਸ਼ਾ ਤਸਕਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹਸਪਤਾਲ 'ਚ ਭਰਤੀ ਕਰਾਇਆ ਗਿਆ। ਤਲਾਸ਼ੀ ਦੌਰਾਨ ਉਸ ਦੇ ਕੋਲੋਂ ਹੈਰੋਇਨ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ, ਜਿੱਥੇ ਕਿ ਇਹ ਐਨਕਾਊਂਟਰ ਹੋਇਆ। ਲਾਧੂਕਾ ਮੰਡੀ ਦਾ ਏਰੀਆ, ਜਿੱਥੇ ਕਿ ਸੇਮ ਨਾਲੇ ਦੇ ਨਜ਼ਦੀਕ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਸੀਆਈਏ ਸਟਾਫ ਅਬੋਹਰ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਸ਼ਾ ਤਸਕਰ ਘੁਬਾਇਆ ਤੋਂ ਫਾਜ਼ਿਲਕਾ ਵੱਲ ਜਾ ਰਿਹਾ। ਇਸ ਦੌਰਾਨ ਹੀ ਪੁਲਿਸ ਦੇ ਵੱਲੋਂ ਟਰੈਪ ਲਗਾ ਕੇ ਜਦ ਉਸ ਦਾ ਪਿੱਛਾ ਕੀਤਾ ਗਿਆ ਤਾਂ ਮੋਟਰਸਾਈਕਲ ਸਵਾਰ ਨਸ਼ਾ ਤਸਕਰ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਲਾਧੂਕਾ ਦੇ ਨਜ਼ਦੀਕ ਸੇਮ ਨਾਲੇ ਦੇ ਕੋਲ ਨਸ਼ਾ ਤਸਕਰ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਫਾਇਰਿੰਗ ਤੋਂ ਬਾਅਦ ਜਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਨਸ਼ਾ ਤਸਕਰ ਦੇ ਪੈਰ ਤੇ ਗੋਲੀ ਲੱਗ ਗਈ। ਗੋਲੀ ਲੱਗਣ ਕਾਰਨ ਨਸ਼ਾ ਤਸਕਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ 'ਚ ਭਰਤੀ ਕਰਾਇਆ ਗਿਆ। ਨਸ਼ਾ ਤਸਕਰ ਦੇ ਕੋਲੋਂ ਹੈਰੋਇਨ ਦੇ ਪੈਕਟ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਸੀ। ਪੂਰੀ ਜਾਣਕਾਰੀ ਦਿੰਦਿਆਂ ਆਖਿਰਕਾਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਪੁਲਿਸ ਅਧਿਕਾਰੀ ਦਾ, ਆਓ ਸੁਣਦੇ ਹਾਂ।
ਮਸਲਾ ਕੀ ਹੋਇਆ ਜੀ?
ਇਹ ਮਸਲਾ ਇਦਾਂ ਹੀ ਯੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਯੁੱਧ ਨਸ਼ਿਆਂ ਖਿਲਾਫ ਜਿਹੜਾ ਮੁਹਿੰਮ ਚੱਲ ਰਹੀ ਆ, ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ, ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਦੌਰਾਨ ਗਸ਼ਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ। ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉੱਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ। ਅੱਗੇ ਆ ਕੇ ਉਤਾਰ ਕੇ ਤੇ ਇਹਨੇ ਅੱਗੋਂ ਫਾਇਰ ਕਰਤਾ ਹੈ, ਦੋ ਫਾਇਰ ਕਰਤੇ ਇਸਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗਿੱਟੇ 'ਚ ਫਾਇਰ ਲੱਗਾ ਹੈ ਤੇ ਇਸ ਨੇ ਕੋਈ ਲਿਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ। ਜਦੋਂ ਚੱਕ ਕੇ ਦੇਖਿਆ ਤਾਂ ਉਹਦੇ ਵਿੱਚ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ ਬੱਤੀ ਬੋਰ ਦਾ ਪਿਸਟਲ ਹੈ। ਦੋ ਫਾਇਰ ਇਹਨੇ ਕੀਤੇ ਨੇ ਤੇ ਚਾਰ ਜਿੰਦਾ ਰੌਂਦ ਨੇ ਬਰਾਮਦ ਹੋਏ ਜੀ।
ਸਾਹਮਣੇ ਤੋਂ ਜਿਵੇਂ ਫੇਅਰ ਕੀਤਾ ਗਿਆ, ਕੋਈ ਅ, ਨੁਕਸਾਨ ਤਾਂ ਨਹੀਂ ਹੋਇਆ?
ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ, ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ।
ਹੂੰ। ਇਹ ਇਹ ਤੁਸੀਂ ਕਿੱਥੋਂ ਕਿ- ਕਿੱਥੋਂ ਪਿੱਛਾ ਕਰ ਰਹੇ ਸੀ?
ਬੁਲੇਟ ਗੱਡੀ ਤੇ ਲੱਗੀ ਹੈ ਜੀ?
ਅਸੀਂ ਜੀ ਆ ਘੁਬਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ।
ਬੁਲੇਟ ਗੱਡੀ ਤੇ ਲੱਗੀ ਹੈ ਆਪਣੀ?
ਆ ਸ਼ੀਸ਼ਾ ਸਾਈਡ ਦਾ ਸ਼ੀਸ਼ਾ ਜਿਹੜਾ ਜੀ।
ਜੀ, ਜਿਹੜਾ ਅਸਲਾ ਬਰਾਮਦ ਹੋਇਆ ਹੈ, ਉਹ ਅ, ਵੈਧ ਹੈ ਕਿ ਅਵੈਧ ਹੈ ਜੀ?
ਨਹੀਂ ਜੀ, ਨਜਾਇਜ਼ ਵੈਪਨ ਹੈ ਜੀ। ਉਹ ਤਾਂ ਬਾਕੀ ਤਫਤੀਸ਼ ਦਾ ਵਿਸ਼ਾ ਹੈ, ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ ਬਾਅਦ।
ਬੰਦਾ ਕਿੱਥੋਂ ਦਾ ਸਰ?
ਇਹ ਹੈਗਾ ਇਕੱਲਾ ਹੀ ਸੀ?
ਹਾਂਜੀ, ਇਕੱਲਾ ਜਾਣਾ ਸੀ।
ਇਹ ਪਤਾ ਕਿੱਥੋਂ ਆ ਰਿਹਾ ਸੀ ਪਿੱਛੋਂ?
ਬੰਦਾ
ਪਿੱਛੋਂ ਤਾਂ ਪਤਾ ਨਹੀਂ ਜੀ, ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ।
ਆਇਡੈਂਟੀਟੀ ਹੋਈ ਹੁੰਦੀ ਜੀ ਕੋਈ?
ਹਾਂਜੀ, ਪਹਿਚਾਣ ਅਜੇ ਜੀ ਹੁਣ ਹਸਪੀਟਲ ਲੈ ਕੇ ਗਏ ਆ, ਇੰਨਾ ਕੁ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ, ਬੇਦੀਆਂ ਵਾਲੀ ਗਲੀ ਦਾ।
ਪਹਿਚਾਨ ਹੋਈ ਹੁੰਦੀ ਕਿੱਥੇ ਦਾ ਰਹਿਣ ਵਾਲਾ?
ਬਾਕੀ ਤਫਤੀਸ਼ ਦਾ ਵਿਸ਼ਾ ਹੈ, ਸਾਡੇ ਐਸਐਸਪੀ ਸਾਹਿਬ, ਮੇਰੇ ਡਿਪਟੀ ਸਾਹਿਬ, ਸਾਰੇ ਸਾਹਿਬਾਨ ਬੈਠੇ ਨੇ, ਉਹ ਬਾਕੀ ਤੁਹਾਨੂੰ ਦੱਸਣਗੇ ਜੀ।
ਕਿੰਨੀ ਹੈਰੋਇਨ ਮਿਲੀ ਹੈ ਸਰ?
ਸਰ, ਚਾਰ ਪੈਕਟ ਨੇ ਹੀਰੋਇਨ ਦੇ ਤੇ ਹਜੇ ਤੋਲੇ ਨਹੀਂ, ਤਕਰੀਬਨ ਦੋ ਕਿਲੋ ਤੋਂ ਉੱਪਰ ਉੱਪਰ ਹੀ ਹੈ, ਚਾਰ ਪੈਕਟ ਨੇ।
ਠੀਕ, ਕਹਿ ਸਕਦੇ ਹਾਂ ਪੁਲਿਸ ਨੇ ਐਨਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਦੇ ਨਾਲ ਉਹਨੇ ਅੱਗੋਂ ਵਾਰ ਕੀਤਾ?
ਨਹੀਂ, ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਤੇ ਫਾਇਰ ਕੀਤਾ ਜਾਵੇ। ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਏ, ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਸੀਂ ਹਵਾਈ ਫਾਇਰ ਵੀ ਕੀਤਾ ਪਰ ਨਹੀਂ ਉਹ ਟਲਿਆ, ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ।
ਠੀਕ।
ਤਾਂ ਇਸ ਵੇਲੇ ਦੀ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਪੁਲਿਸ ਅਤੇ ਨਸ਼ਾ ਤਸਕਰ ਵਿਚਾਲੇ ਗੋਲੀਬਾਰੀ ਹੋਈ ਹੈ। ਕਈ ਰਾਉਂਡ ਫਾਇਰਿੰਗ ਹੋਈ ਹੈ। ਫਾਇਰਿੰਗ ਹੋਣ ਕਾਰਨ ਨਸ਼ਾ ਤਸਕਰ ਦੇ ਪੈਰ 'ਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਵੱਡੀ ਖਬਰ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਐਨਕਾਊਂਟਰ ਕੀਤਾ ਗਿਆ। ਪੁਲਿਸ ਦੇ ਵੱਲੋਂ ਸੀਆਈਏ ਸਟਾਫ ਨੂੰ ਸੂਚਨਾ ਮਿਲੀ ਸੀ ਨਸ਼ਾ ਤਸਕਰ ਦੇ ਬਾਰੇ ਅਤੇ ਜਦ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦਾ ਪਿੱਛਾ ਕੀਤਾ ਗਿਆ ਤਾਂ ਨਸ਼ਾ ਤਸਕਰ ਦੇ ਵੱਲੋਂ ਪੁਲਿਸ ਤੇ ਗੋਲੀ ਚਲਾ ਦਿੱਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀ ਚਲਾਈ ਗਈ। ਗੋਲੀ ਨਸ਼ਾ ਤਸਕਰ ਦੇ ਪੈਰ ਦੇ ਗਿੱਟੇ ਤੇ ਲੱਗੀ, ਜਿਸ ਤੋਂ ਬਾਅਦ ਨਸ਼ਾ ਤਸਕਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹਸਪਤਾਲ 'ਚ ਭਰਤੀ ਕਰਾਇਆ ਗਿਆ। ਤਲਾਸ਼ੀ ਦੌਰਾਨ ਉਸ ਦੇ ਕੋਲੋਂ ਹੈਰੋਇਨ ਅਤੇ ਬੱਤੀ ਬੋਰ ਦਾ ਪਿਸਤੌਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ।